ਦੋਸਤੋ, ਤੁਸੀਂ ਦੇਖ ਰਹੇ ਆ ਜੀ ਖਨੌਰੀ ਬਾਰਡਰ ਤੇ ਕਿਸਾਨ ਟਰੈਕਟਰ ਦਾ ਇੰਜਨ ਲੱਗਾ ਤੇ ਮਰੂਤਾ, ਜਿਹਨੂੰ ਆਪਾਂ ਘੜੂਕਾ ਕਹਿ ਦਿੰਨੇ ਆ ਜੀ, ਉਹ ਲੈ ਕੇ ਪਹੁੰਚਿਆ ਜੀ। ਬੜੀ ਚੜ੍ਹਦੀ ਕਲਾ, ਵੇਖੋ ਟਰੈਕਟਰ ਦਾ ਇੰਜਨ ਲਾਇਆ ਬਾਈਆਂ ਨੇ ਤੇ ਪੂਰਾ ਇੱਧਰ ਵੇਖੋ ਕਰਾਂ ਭਗਤ ਸਿੰਘ ਦੀ ਤਸਵੀਰ ਕਿੰਦ ਟਰੈਕਟਰ ਦੋ ਸਿਲੰਡਰ ਸੋਨਾਲੀਕਾ ਬਾਈ ਜੀ ਤਰ੍ਹਾਂ ਵੱਟ ਕੱਢੇ ਪਏ ਭਰਾਵਾਂ ਨੇ। ਆਪਣਾ ਬਾਈ ਜੀ ਵਾ, ਕਿਹੜੇ ਪਿੰਡੋਂ ਆਏ ਜੀ?
ਮੌੜਾ।
ਮੌੜ ਪਿੰਡ ਜਿਉਣੇ ਵਾਲਾ।
ਜਿਉਣੇ ਵਾਲੀਆਂ।
ਤੇ ਕਿ ਕਾਹਦਾ ਇੰਜਣ ਇਹਦੇ ਚ?
ਇਹ ਸੋਨਾਲੀਕਾ ਜੀ, ਦੋ ਸਿਲੰਡਰ।
ਸੋਨਾਲੀ ਦੋ ਸਿਲੰਡਰ ਹੈ ਨਾ। ਤੇ ਆਵਾਜ਼ ਕੀ ਕਹਿਣਾ ਚਾਹੁੰਦੇ ਸਰਕਾਰਾਂ ਜੋ ਕਰ ਰਹੀਆਂ ਜੀ?
ਸਰਕਾਰਾਂ ਦਾ ਕੰਮ ਖਰਾਬ ਹੀ ਕਰ ਰਹੀਆਂ ਨੇ ਜੀ, ਗੰਦਾ ਹੀ ਕੰਮ ਹੈ।
ਵਾਹ ਜੀ, ਅੱਜ ਆਏ ਜੀ?
ਅੱਜ ਆਏ, ਹੁਣ ਆਵਾਂਗੇ ਬਸ ਇਸ ਤੋਂ ਬਾਅਦ ਉਰੀਆਂ।
ਬਿਲਕੁਲ ਜੀ ਬਿਲਕੁਲ। ਕਿ ਕਿੰਨੇ ਬੰਦੇ ਵੀਰ ਆਏ ਜੀ?
ਇਹ ਸਾਡੇ ਨੇ ਪੱਚੀ ਬੰਦੇ ਨੇ।
ਹੈਂ?
ਪੱਚੀ ਬੰਦੇ।
ਪੱਚੀ ਬੰਦੇ ਵੇਖੋ ਜੀ, ਮੌੜ ਪਿੰਡ ਤੋਂ?
ਹਾਂ ਜੀ, ਮੌੜ ਜਿਉਣੇ ਵਾਲੇ ਤੋਂ।
ਜਿਉਣੇ ਮੋੜ ਦਾ।
ਹਾਂ ਜੀ।
ਜਿਉਣੇ ਮੋੜ ਦੇ ਪਿੰਡ ਤੋਂ ਬਾਈ ਜੀ ਪਹੁੰਚੇ ਵੀਰ ਘੜੂਕਾ ਲੈ ਕੇ। ਵੇਖੋ ਘੜੂਕਾ ਬਣਾਇਆ ਪਰ ਹੈ ਟਰੈਕਟਰ ਬਾਈ ਜੀ। ਤੇ ਇਹ ਯੋਧਿਆ ਵੇਖੋ ਕਰਾਂ ਚੜ੍ਹਦੀ ਕਲਾ 'ਚ ਬਾਈ ਜੀ। ਇਹੋ ਜਿਹੇ ਯੋਧੇ ਵੇਖੋ ਜਜ਼ਬੇ ਦੀ ਗੱਲ ਆ ਤੇ ਬਹੁਤ ਹੀ ਚ- ਕਹਿਣਾ ਕੌਣ ਚਾਹੁੰਦੇ ਬਾਈ ਜੀ ਕੋਈ ਸਰਕਾਰਾਂ ਵੇਖੋ ਕਿੰਨੇ ਆਂਸੂ ਗੈਸ ਦੇ ਗੋਲੇ ਸੱਟੇ ਤੇ ਕੀ ਤੁਹਾਨੂੰ ਜਜ਼ਬਾ ਜਿਹੜਾ ਮ- ਮਹਿਸੂਸ ਹੋਇਆ ਵੀ ਆਪਾਂ ਵੀ ਚੱਲੀਏ?
ਯਾਰ ਜਦ ਸਾਡੇ ਭਰਾਵਾਂ ਤੇ ਉਰੇ ਮੁਸ਼ਕਲ ਆ ਗਈ, ਅਸੀਂ ਘਰੇ ਬੈਠੇ ਰਹੀਏ, ਕਿੱਥੇ ਲੈ ਕੇ?
ਬਿਲਕੁਲ ਜੀ।
ਆਪਦਾ ਖੂਨ ਤਾਂ ਉਬਾਲਾ ਖਾਂਦਾ ਹੀ ਆ ਜੱਟ ਭਾਈਓ।
ਬਿਲਕੁਲ ਜੀ ਬਿਲਕੁਲ।
ਹਾਂ, ਬੇਸ਼ੱਕ ਅਸੀਂ ਮੁਲਾਜ਼ਮ ਰਹੇ ਹਾਂ ਪਰ ਸਾਡਾ ਖੂਨ ਉਬਾਲਾ ਖਾਧਾ। ਸਾਡੇ ਭਰਾਵਾਂ ਦੇ ਡੈਂਡ ਕੇ ਪੈ ਰਹੇ ਨੇ, ਅਸੀਂ ਵੀ ਜਾਈਏ।
ਵਾਹ ਜੀ। ਵਾਹ ਜੀ ਵਾਹ।
ਅਸੀਂ ਥੰਮ ਬਣ ਕੇ ਖੜਾਂਗੇ ਤੁਹਾਡੇ ਨਾਲ।
ਬਿਲਕੁਲ ਜੀ, ਧੰਨਵਾਦ ਜੀ, ਬੜੀ ਤਕੜੀ ਗੱਲ ਆ ਜੀ। ਇਹ ਭਰਾ ਸਾਰੇ ਆਇਆ ਵੇਖੋ ਜਿਉਣੇ ਮੋੜ ਦੇ ਪਿੰਡ ਤੋਂ ਆਇਆ ਜੀ ਤੇ ਬੜੀ ਤਕੜੀ ਗੱਲ ਆ ਜੀ, ਜਦੋਂ ਭਰਾਵਾਂ ਤੇ ਭੀੜ ਬਣੀ ਹੋਵੇ ਤੇ ਭਰਾ ਹੀ ਬਾਹਾਂ ਫੜਦੇ ਆ ਨਾ।
ਖਨੌਰੀ ਬਾਰਡਰ ਤੇ।
ਇਸੇ ਕਰਕੇ ਕਿਹਾ ਯਾਰਾ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੇ ਆ ਤੇ ਬੜੀ ਤਕੜੀ ਗੱਲ ਆ ਜੀ। ਮੌੜ ਪਿੰਡ ਤੋਂ ਆਏ ਜੀ?
ਮੌੜ ਪਿੰਡ ਤੋਂ ਆਏ ਅਸੀਂ। ਆਪਦੀ ਜਥੇਬੰਦੀ ਦੇ ਆਗੂ ਨੂੰ ਵੀ, ਜ- ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਕਹਿ ਰਹੇ ਹਾਂ ਵੀ ਹਾਲਤ ਆਪਣੇ ਭਰਾ ਨੇ,
ਹਾਂਜੀ।
ਆਹ ਘੜੂਕਾ ਲੈ ਕੇ ਗਏ ਹੋਏ ਆ।
ਜਦੋਂ ਆਪਾਂ ਚੱਲ ਪਏ ਤੂੰ ਵੀ ਇਹ ਨਾਲ ਹੀ ਆ ਜਾ ਤਾਂ ਕਿ ਆਪਾਂ ਇਹਨੂੰ ਛੇਤੀ ਹੱਲ ਕਰ ਸਕੀਏ।
ਬਿਲਕੁਲ, ਉਗਰਾਹਾਂ ਜਥੇਬੰਦੀ ਹੈ ਜੀ।
ਉਗਰਾਹਾਂ ਜਥੇਬੰਦੀ, ਪਰ ਅਸੀਂ ਕਿਨੇ ਉਹ ਉਹਦੇ ਵੱਲੋਂ ਭੇਜ ਕੇ ਗਿਆ, ਇਹੋ ਜਿਹੀ ਕੋਈ ਗੱਲ ਨਹੀਂ ਵੀ ਸਾਨੂੰ ਰੋਕਦਾ ਹੈ ਕੋਈ।
ਵਾਹ ਜੀ ਵਾਹ।
ਉਹ ਕਹਿੰਦੇ ਬਿਲਕੁਲ ਜਾਓ, ਆਪਣੇ ਭਰਾਵਾਂ ਦੀ ਮਦਦ ਕਰੋ।
ਬਿਲਕੁਲ ਜੀ ਬਿਲ-
ਇੱਕ ਦੋ ਨੇ ਇੱਕੀ ਬਾਈ ਤਰੀਕ
ਵੇਖੋ ਜੀ।
ਆ ਦੇਖੋ ਜੀ ਮਾੜਾ ਜਿਹਾ।
ਨੂੰ ਸਾਰਾ ਹੀ ਸਾਡਾ ਜਥਾ ਇੱਧਰ ਆ ਜੂਗਾ।
ਵਾਹ ਜੀ ਵਾਹ, ਬੜੀ ਤਕੜੀ ਗੱਲ ਆ ਬਾਈ ਜੀ। ਵੇਖੋ ਖੂਨ ਉਬਾਲੇ ਖਾਂਦਾ ਬਾਈ ਜੀ, ਜਥੇਬੰਦੀ ਭਾਵੇਂ ਕੋਈ ਵੀ ਹੋਵੇ, ਪਰ ਜਦੋਂ ਕਿਸਾਨ, ਕਿਉਂਕਿ ਇਹ ਕਿਸਾਨੀ ਦੇ ਤੌਰ ਤੇ ਆਇਆ, ਜਦੋਂ ਭਰਾ ਤੇ ਭੀੜ ਬਣੀ ਹੋਵੇ ਨਾ, ਖੜਨ ਦਾ ਮੌਕਾ ਵੀ ਬਣਦਾ ਜੀ। ਤੇ ਬੜੀ ਤਕੜੀ ਗੱਲ ਆ ਭਰਾ ਜੀ। ਤੇ ਹੋਰ ਕੁਝ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਅਜੇ ਵੀ ਪਿੰਡਾਂ 'ਚ ਬੈਠੇ ਆ ਬਾਈ ਜੀ?
ਕਿਸਾਨਾਂ ਨੂੰ ਤਾਂ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ, ਪਹਿਲਾਂ ਜਥੇਬੰਦੀਆਂ ਨੂੰ ਕਹਿੰਦੇ ਬੱਤੀ ਦੀਆਂ ਬੱਤੀ ਇੱਕੋ ਹੋ ਕੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਹੋ ਆ, ਮਜ਼ਦੂਰਾਂ ਨੂੰ ਵੀ ਮੇਰੀ ਬੇਨਤੀ ਹੈ, ਫਿਰ ਕਹਿੰਦੇ ਨੇ ਜੱਟਾਂ ਜੱਟਾਂ ਦੇ ਕਰਜ਼ੇ ਮਾਫ ਮੰਗੀ ਜਾਂਦੇ ਨੇ, ਤਾਂ ਵੀ ਤੁਸੀਂ ਸਾਡਾ ਸਹਿਯੋਗ ਦਿਓ, ਨਾਲ ਹੀ ਤੁਹਾਡਾ ਤਰਜੂ ਲੱਕੜ ਸੰਗ ਲੋਹਾ ਤੁਹਾਡਾ ਤਰਜੂ।
ਬਿਲਕੁਲ ਜੀ ਬਿਲਕੁਲ, ਜ਼ਿਮੀਂਦਾਰ ਦੇ ਨਾਲ ਹੀ ਸਾਰੇ ਸਿਸਟਮ ਚੱਲਦੇ ਆ।
ਹਾਂ ਵੀ ਤੁਸੀਂ ਆਓ, ਫਿਰ ਆਪਾਂ ਮੋਦੀ ਦਾ ਕੀ, ਆਪਾਂ ਤਾਂ ਭੈਣ ਚੋ ਅਮਰੀਕਾ ਦੇ ਵੀ ਜੜ੍ਹਾਂ ਹਿਲਾ ਕੇ ਰੱਖ ਦਾਂਗੇ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੜੀਆ ਥੋੜੇ ਥੋੜੇ ਬਾਈ ਜੀ ਨਾਲ ਲੈ ਕੇ ਆਏ ਜੀ।
ਉੱਪਰ ਫੁੱਟੂਗਾ ਕਿਵੇਂ ਸੀਮੈਂਟ ਵਾਲਾ ਜੁਗਾੜ ਆ।
ਵਾਹ ਜੀ ਵਾਹ, ਵਾਹ ਜੀ, ਪੂਰੇ ਪ੍ਰਬੰਧਾਂ ਨਾਲ ਆਏ ਜੀ।
ਪੂਰੇ ਪ੍ਰਬੰਧਾਂ ਨਾਲ।
ਕੀ ਨਾਂ ਹੈ ਆਪਣਾ?
ਮੈਂ ਅਵਤਾਰ ਅਵਤਾਰ ਸਿੰਘ।
ਵਾਹ ਜੀ ਵਾਹ। ਤੇ ਤੇ ਉਗਰਾਹਾਂ ਜਥੇਬੰਦੀ ਜੀ?
ਅਵਤਾਰ ਸਿੰਘ। ਨਾ ਨਹੀਂ ਜੀ, ਸਿੱਧੂਪੁਰ ਜਥੇ।
ਹਾਂ, ਸਿੱਧੂਪੁਰ ਜਥੇਬੰਦੀ ਦਾ ਜੀ।
ਹਾਂ ਹਾਂ।
ਵਾਹ ਜੀ ਵਾਹ, ਯੋਧੇ ਇਹ ਸਿੱਧੂਪੁਰ ਜਥੇਬੰਦੀ ਦਾ ਬਾਈ ਜੀ। ਤੇ ਪੂਰੇ ਹਥੌੜੇ ਥਾੜੇ ਨਾਲ ਲੈ ਕੇ ਬਾਈ ਜੀ ਆ ਵੇਖੋ ਕਰਾਂ ਹਨਾ, ਵੱਖਰੀ ਸ਼ਾਨ ਆ। ਵਾਹਿਗੁਰੂ ਚੜ੍ਹਦੀ ਕਲਾ ਕਰੇ ਬਾਈ ਜੀ। ਵੇਖੋ ਪੂਰੇ ਪ੍ਰਬੰਧਾਂ ਦਾ ਨਾਲ ਆਇਆ ਜੀ। ਤੇ ਕੋਟ ਬੁੱਢਾ ਜਥੇਬੰਦੀ ਆ ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ। ਧੰਨਵਾਦ ਜੀ, ਵੀਡੀਓ ਕਰੋ ਸ਼ੇਅਰ ਜੀ।